ਮਹਾਰਾਜ ਜੀ ਨੇ ਇੰਨੀ ਘਾਲਣਾ ਘਾਲੀ ਸੇਵਾ ਕਰਦੇ ਰਹੇ, ਕਿਉਂਕਿ 62 ਸਾਲ ਦੀ ਤੇ ਉਮਰ ਸੀ ਸਤਿਗੁਰੂ ਸੱਚੇ ਪਾਤਸ਼ਾਹ ਜਦੋਂ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਦੀ ਸੇਵਾ ਦੇ ਵਿੱਚ ਆਉਂਦੇ ਆ, ਤੇ ਕਿੰਨਾ ਲੰਬਾ ਸਮਾਂ ਸੇਵਾ ਕੀਤੀ। ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀਆਂ ਦਾ ਕਹਿੰਦੇ ਜਿਹੜਾ ਦਾੜਾ ਸੀ ਬਿਲਕੁਲ ਐ ਸਫੇਦ ਚਿੱਟਾ ਸੀ ਦੁੱਧ ਦੇ ਵੱਤ, ਪਰ ਵੱਟੇ ਵੀ ਚਿੱਟੇ ਨੇ। ਮਹਾਰਾਜ ਇਹ ਤੇ ਆਪਾਂ ਸਾਰੇ ਜਾਣਦੇ ਹਾਂ ਕਿ ਸੱਚੇ ਪਾਤਸ਼ਾਹ ਜਦੋਂ ਖਡੂਰ ਸਾਹਿਬ ਦੀ ਧਰਤੀ ਤੇ ਬੈਠੇ ਸੀ ਤੇ ਬਾਬਾ ਦਾਤੂ ਜੀ ਆਉਂਦੇ, ਆਪ ਜੀ ਨੇ ਲਗਭਗ ਸੰਗਤ ਜੀ ਸਰਵਣ ਕੀਤਾ ਹੋਣਾ ਕਿ ਜਦੋਂ ਉਹ ਆ ਕੇ ਤੇ ਲੱਤ ਮਾਰਦੇ ਤੇ ਮਹਾਰਾਜ ਜਿਸ ਆਪਣੀ ਜਗ੍ਹਾ ਤੇ ਬੈਠੇ ਸੀ ਸੱਚੇ ਪਾਤਸ਼ਾਹ ਡਿੱਗ ਪੈਂਦੇ। ਤੇ ਅੱਗੋਂ ਇਹ ਬਚਨ ਕੀਤੇ ਮਹਾਰਾਜ ਨੇ ਕਿ ਤੁਹਾਡਾ ਲੱਤ ਮਾਰਨਾ ਜਾਇਜ਼ ਹੈ, ਕਿਉਂਕਿ ਤੁਸੀਂ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਦੇ ਸੁਪੁੱਤਰ ਹੋ ਤੇ ਤੁਸੀਂ ਚੱਲ ਕੇ ਆਏ, ਅਸੀਂ ਤੁਹਾਡੇ ਸਤਿਕਾਰ ਦੇ ਵਿੱਚ ਅੱਗੋਂ ਉੱਠ ਕੇ ਖੜੇ ਨਹੀਂ ਹੋਏ, ਤੁਹਾਨੂੰ ਅਸੀਂ ਲੈਣ ਦੇ ਵਾਸਤੇ ਅੱਗੋਂ ਆਉਣਾ ਸੀ। ਇੰਨੀ ਨਿਮਰਤਾ, ਇੰਨਾ ਸਤਿਕਾਰ, ਇੰਨਾ ਪ੍ਰੇਮ, ਇਹੀ ਪ੍ਰੇਮ ਤੇ ਸਤਿਕਾਰ ਆ ਜਿਹੜਾ, ਕਿਉਂਕਿ ਜਿੰਨੇ ਵੀ ਗੁਰੂ ਸਾਹਿਬਾਨ ਜਿਨ੍ਹਾਂ ਨੇ ਗੁਰਤਾ ਗੱਦ ਨੂੰ ਪ੍ਰਾਪਤ ਕੀਤਾ, ਗੁਰਤਾ ਗੱਦੀ ਦੇ ਉੱਪਰ ਜਿੰਨੇ ਵੀ ਬੈਠੇ ਆ, ਹਰੇਕ ਦੇ ਵਿੱਚ ਨਿਮਰਤਾ ਤੇ ਹਲੀਮੀ ਹੈ ਜਿਹੜੀ ਉਹ ਬਹੁਤ ਜ਼ਿਆਦਾ ਹੈ। ਜਦੋਂ ਆਪਾਂ ਬਾਬਾ ਦਾਸੂ ਜੀ ਦੀ ਗੱਲ ਕਰਾਂਗੇ, ਬਾਬਾ ਦਾਸੂ ਜੀ ਦਾ ਜੀਵਨ ਪੜ੍ਹਦੇ ਹਾਂ, ਬਾਬਾ ਦਾਤੂ ਜੀ ਦਾ ਜੀਵਨ ਪੜ੍ਹਦੇ ਹਾਂ। ਬਾਬਾ ਦਾਤੂ ਜੀ ਨੇ ਤੇ ਲੱਤ ਮਾਰੀ ਸੀ ਤੇ ਮਹਾਰਾਜ ਨੂੰ ਫਿਰ ਕਿਹਾ ਸੀ ਕਿ ਤੁਸੀਂ ਅੱਜ ਤੋਂ ਬਾਅਦ ਸਾਨੂੰ ਇੱਥੇ ਨਜ਼ਰੀ ਨਹੀਂ ਆਉਣੇ ਚਾਹੀਦੇ। ਤੇ ਸਤਿਗੁਰੂ ਸੱਚੇ ਪਾਤਸ਼ਾਹ ਫਿਰ ਖਡੂਰ ਸਾਹਿਬ ਦੀ ਧਰਤੀ ਨੂੰ ਛੱਡ ਕੇ ਤੇ ਜਿੱਥੇ ਆਪਾਂ ਬਾਬਾ ਬੁੱਢਾ ਸਾਹਿਬ ਜੀ ਦੇ ਨਜ਼ਦੀਕ ਅੱਜ ਦਰਸ਼ਨ ਕਰਦੇ ਹਾਂ ਗੁਰਦੁਆਰਾ ਸੰਨ ਸਾਹਿਬ, ਉਸ ਜਗ੍ਹਾ ਤੇ ਮਹਾਰਾਜ ਚਲੇ ਗਏ ਸੀ। ਤੇ ਫਿਰ ਸਾਰਿਆਂ ਨੂੰ ਪਤਾ ਕਿ ਉਸ ਕਿਸ ਤਰ੍ਹਾਂ ਕਮਰੇ ਦੇ ਵਿੱਚ ਬੈਠੇ, ਫਿਰ ਬਾਬਾ ਬੁੱਢਾ ਸਾਹਿਬ ਜੀ ਗਏ, ਉਸ ਕਮਰੇ ਨੂੰ ਸੰਨ ਲਾਈ, ਪਿੱਛੋਂ ਕੰਧ ਪਾੜ ਕੇ ਤੇ ਫਿਰ ਮਹਾਰਾਜ ਬਾਹਰ ਆਏ। ਜਦੋਂ ਬਾਬਾ ਦਾਸੂ ਜੀ ਦੀ ਗੱਲ ਆਉਂਦੀ ਆ ਤੇ ਕਹਿੰਦੇ ਇੱਕ ਵਾਰੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜਾ ਰਹੇ ਸੀ ਸੇਵਾ ਜਦੋਂ ਖਡੂਰ ਸਾਹਿਬ ਦੀ ਧਰਤੀ ਤੇ ਕਰਦੇ, ਇਸ ਤਰ੍ਹਾਂ ਸਹਿ ਸੁਭਾਅ ਜਾਂਦੇ ਪਏ ਆ ਤੇ ਬਾਬਾ ਦਾਸੂ ਤੇ ਬਾਬਾ ਦਾਤੂ ਇਹਨਾਂ ਦੋਹਾਂ ਦੇ ਮਨ ਦੇ ਵਿੱਚ ਬੜਾ ਕ੍ਰੋਧ ਆਇਆ ਕਿ ਇਹ ਸਾਡੀ ਜਿਹੜੀ ਇਹ, ਕਿਉਂਕਿ ਇਹ ਤੇ ਚੀਜ਼ ਮੰਨਦੇ ਸੀ ਕਿ ਇਹਦੇ ਹੱਕਦਾਰ ਅਸੀਂ ਆ। ਹਰੇਕ ਇਸ ਤਰ੍ਹਾਂ ਹੀ ਕਰਦਾ ਰਿਹਾ ਵਾ, ਜਿੰਨੇ ਵੀ ਫਿਰ ਅੱਗੇ ਆਪਾਂ ਦਰਸ਼ਨ ਕਰਾਂਗੇ, ਜਿਵੇਂ ਬਾਬਾ ਪ੍ਰਿਥੀ ਚੰਦ ਵੀ ਫਿਰ ਬਾਅਦ ਦੇ ਵਿੱਚ ਲੜਦਾ ਰਿਹਾ ਕਿ ਮੇਰਾ ਹੱਕ ਬਣਦਾ ਹੈ। ਕਿਸ ਤਰ੍ਹਾਂ ਰਾਮ ਰਾਏ ਹੈ ਜਿਹੜਾ, ਉਹਨੇ ਵੀ ਫਿਰ ਜਾ ਕੇ ਔਰੰਗਜ਼ੇਬ ਦੇ ਕੋਲ ਇਸ ਤਰ੍ਹਾਂ ਬਹੁਤ ਆਪਾਂ ਅੱਗੇ ਆ ਕੇ ਦਰਸ਼ਨ ਕਰਦੇ ਆ। ਬਾਬਾ ਦਾਸੂ ਵੀ ਕਹਿੰਦਾ ਸੀ ਕਿ ਇਹ ਸਾਡਾ ਹੱਕ ਬਣਦਾ। ਇਹ ਦੋਵੇਂ ਜਾਣੇ ਨਾ ਜਾਂਦੇ ਆ ਤੇ ਰਸਤੇ ਦੇ ਵਿੱਚ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀਆਂ ਨੂੰ ਘੇਰ ਲੈਂਦੇ। ਜਦੋਂ ਘੇਰ ਕੇ ਇਹ ਚਾਹੁੰਦੇ ਆ ਕਿ ਅਸੀਂ ਇਹਨਾਂ ਨੂੰ ਅੱਜ ਮਾਰ ਮੁਕਾਉਣਾ, ਇੰਨੇ ਗੁੱਸੇ ਦੇ ਵਿੱਚ ਆ।
ਤੇ ਮਹਾਰਾਜ ਜਦੋਂ ਹਾਲੇ ਜਾ ਹੀ ਰਹੇ ਸੀ, ਜਦੋਂ ਦੋਵਾਂ ਨੇ ਘੇਰਿਆ ਤੇ ਬਾਬਾ ਦਾਤੂ ਨਾ ਇਹਨੇ ਹੱਥ ਦੇ ਵਿੱਚ ਜੋ ਵੀ ਫੜਿਆ, ਕਹਿੰਦੇ ਚੁੱਕ ਕੇ ਤੇ ਮਹਾਰਾਜ ਜੀ ਦੇ ਮਾਰਨ ਲੱਗਾ ਸੀ। ਜਦੋਂ ਮਾਰਨ ਲੱਗਾ ਤੇ ਇਹਦੀਆਂ ਜਿਹੜੀਆਂ ਬਾਹਾਂ ਸੀ ਉਹ ਉੱਠੀਆਂ ਹੀ ਨਾ। ਬਾਹਾਂ ਇਹਨੇ ਚੁੱਕ ਕੇ ਯਤਨ ਕੀਤਾ ਕਿ ਮੈਂ ਮਾਰਾਂ, ਪਰ ਉਹ ਜਦੋਂ ਉੱਠੀਆਂ ਹੀ ਨਾ ਤੇ ਲਾਗੋਂ ਬਾਬਾ ਦਾਤੂ ਕਹਿੰਦਾ ਕਿ ਮਾਰਦਾ ਨਹੀਂ ਆ, ਮਾਰ ਇਹਨਾਂ ਨੂੰ, ਆਪਾਂ ਜਿਹੜੇ ਕੰਮ ਦੇ ਵਾਸਤੇ ਆਏ ਆ। ਪਰ ਉਹ ਸੋਚਦਾ, ਕਹਿੰਦਾ ਇਹ ਤੇ ਮੈਨੂੰ ਕਹਿ ਰਿਹਾ ਮਾਰਨ ਨੂੰ, ਪਰ ਮੇਰੀਆਂ ਬਾਹਾਂ ਉੱਠ ਨਹੀਂ ਰਹੀਆਂ, ਮੈਂ ਕੀ ਕਰਾਂ, ਮਾਰਾਂ ਕਿਵੇਂ? ਫੇਰ ਇਹਨੇ ਆਪਣੇ ਭਰਾ ਨੂੰ ਕਿਹਾ, ਕਹਿੰਦਾ ਕਿ ਮੇਰੀਆਂ ਤੇ ਇਸ ਤਰ੍ਹਾਂ ਜਿਹੜੀਆਂ ਬਾਹਾਂ ਉਹ ਉੱਠ ਨਹੀਂ ਰਹੀਆਂ। ਉਹ ਨਾਲ ਹੀ ਜਿਸ ਤਰ੍ਹਾਂ ਬੰਦਾ ਜੂੜਿਆ ਜਾਂਦਾ, ਜਿਵੇਂ ਉਹ ਕਰਾਉਂਦੇ ਨੇ ਨਾ, ਸਾਵਧਾਨ ਕਰਾ ਦਿੰਦੇ ਆ, ਤੇ ਸੰਗਤ ਜੀ ਉਹ ਨਾਲ ਹੀ ਉਹ ਬਾਹਾਂ ਜੁੜ ਗਈਆਂ, ਬਿਲਕੁਲ ਖੜਾ ਤੇ ਬਾਹਾਂ ਤਾਂ ਨਹੀਂ ਹੁੰਦੀਆਂ, ਜਿੱਥੇ ਹਨ ਉੱਥੇ ਹੀ ਰਹਿ ਗਈਆਂ। ਫੇਰ ਇਹਨਾਂ ਨੂੰ ਪਤਾ ਲੱਗਾ ਕਿ ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਗੱਦੀ ਦੇ ਉੱਪਰ ਬਿਰਾਜਮਾਨ ਆ ਤੇ ਇਹਨਾਂ ਦੇ ਵਿੱਚ ਜਿਹੜੀ ਕਲਾ ਆ, ਉਹ ਜੋਤ ਆ, ਉਹ ਵਰਤਦੀ ਆ। ਕਿਉਂਕਿ ਕਈ ਚੀਜ਼ਾਂ ਅਸੀਂ ਲਗਭਗ ਸੁਣਦੇ ਰਹਿੰਦੇ ਹਾਂ ਔਰ ਕਈ ਚੀਜ਼ਾਂ ਕਿਤੇ ਕਿਤੇ ਸਾਨੂੰ ਸੁਣਨ ਦੇ ਵਿੱਚ ਇਸ ਤਰ੍ਹਾਂ ਆਉਂਦੀਆਂ। ਤੇ ਫਿਰ ਇਸ ਤਰ੍ਹਾਂ ਹੀ ਉਹ ਆਪਣੇ ਘਰ ਚਲੇ ਗਏ ਵਾਪਸ, ਤੇ ਬਾਹਾਂ ਸੀ ਜਿਹੜੀਆਂ ਉਹ ਨਾਲ ਹੀ ਲੱਗੀਆਂ ਰਹਿ ਗਈਆਂ। ਮਹਾਰਾਜ ਵੀ ਵਾਪਸ ਆ ਗਏ। ਸਤਿਗੁਰੂ ਸੱਚੇ ਪਾਤਸ਼ਾਹ ਨੇ ਇਹਨਾਂ ਨੂੰ ਕੁਝ ਨਹੀਂ ਕਿਹਾ। ਇਹ ਤੇ ਹੁਣ ਕਰਤਾਰ ਦੀ ਖੇਡ ਆ, ਉਸ ਪਰਮੇਸ਼ਰ ਦੀ ਖੇਡ ਆ, ਕਿਉਂਕਿ ਆਪ ਪਰਮੇਸ਼ਰ ਨੇ ਸਤਿਗੁਰੂ। ਘਰੇ ਆ ਗਏ। ਜਦੋਂ ਮਾਤਾ ਖੀਵੀ ਜੀ ਨੂੰ ਪਤਾ ਲੱਗਦਾ ਇਸ ਚੀਜ਼ ਦਾ, ਤੇ ਫਿਰ ਮਾਤਾ ਖੀਵੀ ਜੀ ਨੇ ਆਪ ਕਿਹਾ ਸੀ, ਕਹਿੰਦੇ ਪੁੱਤਰ ਜੀ, ਇਸ ਤਰ੍ਹਾਂ ਜਿਹੜੇ ਪਰਮੇਸ਼ਰ ਦੇ ਪਿਆਰੇ ਨੇ ਨਾ, ਤੇ ਗੁਰੂ ਪਾਤਸ਼ਾਹ ਮਹਾਰਾਜ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਗੱਦੀ ਦੇ ਉੱਪਰ ਸੁਭਾਏਮਾਨ ਆ, ਉਹਨਾਂ ਦੇ ਉੱਪਰ ਇਸ ਤਰ੍ਹਾਂ ਵਾਰ ਨਹੀਂ ਕਰੀਦੇ, ਉਹਨਾਂ ਦੇ ਉੱਪਰ ਚੜ੍ਹ ਕੇ ਨਹੀਂ ਜਾਈਦਾ। ਤੇ ਮਹਾਰਾਜ ਗੁਰਬਾਣੀ ਦੇ ਵਿੱਚ ਵੀ ਸਾਨੂੰ ਵਾਰ-ਵਾਰ ਸਮਝਾਉਣ ਦਾ ਯਤਨ ਕਰਦੇ ਆ। ਭਾਵੇਂ ਅੱਜ ਲੋਕ ਇਹਨਾਂ ਗੱਲਾਂ ਨੂੰ ਨਹੀਂ ਮੰਨਦੇ, ਕਿਉਂਕਿ ਪੜ੍ਹ ਜੋ ਜ਼ਿਆਦੇ ਗਏ ਆ, ਪੜ੍ਹ ਲਿਖ ਜ਼ਿਆਦੇ ਗਏ ਆ ਸੰਗਤ ਜੀ, ਕਿਉਂਕਿ ਜਿੰਨੀ ਅੱਜ ਪੜ੍ਹਾਈ ਵੱਧ ਗਈ ਆ, ਓਨੀ ਕੱਟੜਤਾ ਵੀ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਵੱਧ ਗਈ ਆ। ਪਹਿਲਾਂ ਲੋਕ ਸਿਆਣੇ ਸੀ, ਸ਼ਰਧਾ ਵਾਲੇ ਹੁੰਦੇ ਸੀ, ਪਰਮੇਸ਼ਰ ਦੇ ਉੱਪਰ ਸ਼ਰਧਾ ਰੱਖਣੀ, ਪੜ੍ਹੇ ਭਾਵੇਂ ਘੱਟ ਹੁੰਦੇ ਸੀ, ਭਾਵੇਂ ਥੋੜ੍ਹਾ ਜਾਪ ਕਰ ਲੈਂਦੇ ਸੀ, ਪਰ ਅੰਦਰੋਂ ਸਾਫ਼ ਹੁੰਦੇ ਸੀ ਤੇ ਪਰਮੇਸ਼ਰ ਦੇ ਨਾਲ ਪਿਆਰ ਹੁੰਦਾ ਸੀ। ਉਹ ਭਾਵਨਾ ਹੀ ਹੈ ਜਿਹੜੀ ਉਹਨਾਂ ਨੂੰ ਪਰਮੇਸ਼ਰ ਦੇ ਨਾਲ ਉਹ ਮਿਲਾਪ ਕਰਵਾ ਦਿੰਦੀ। ਫਿਰ ਇਹ ਘਰੋਂ ਜਾਵੇ ਨਾ, ਮਾਤਾ ਖੀਵੀ ਜੀ ਨੇ ਫਿਰ ਆਪ ਕਿਹਾ ਕਿ ਪੁੱਤਰ ਜੀ, ਮੈਂ ਤੁਹਾਡੇ ਨਾਲ ਜਾਨੀ, ਮੈਂ ਤੁਹਾਡੇ ਨਾਲ ਜਾ ਕੇ ਤੇ ਤੁਸੀਂ ਜਿਹੜੀ ਇਹ ਭੁੱਲ ਕੀਤੀ ਆ, ਇਸ ਨੂੰ ਆਪਾਂ ਬਖਸ਼ਾ ਲੈਨੇ ਆ। ਮਾਤਾ ਖੀਵੀ ਜੀ ਫਿਰ ਆਪ ਜਾਂਦੇ ਆ ਨਾਲ, ਆਪ ਨਾਲ ਚੱਲ ਕੇ ਗਏ ਤੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਆਪਣੇ ਸਿੰਘਾਸਨ ਦੇ ਉੱਪਰ ਬਿਰਾਜਮਾਨ, ਸਤਿਗੁਰੂ ਸੰਗਤਾਂ ਬੈਠੀਆਂ, ਸਾਰੀਆਂ ਸੰਗਤਾਂ ਦੇ ਵਿੱਚ ਬੈਠੇ ਤੇ ਇਸ ਤਰ੍ਹਾਂ ਜਦੋਂ ਜਾ ਕੇ ਖਲੋ ਗਏ ਆ ਤੇ ਬਾਹਾਂ ਨਾਲ ਜੁੜੀਆਂ ਤੇ ਮਹਾਰਾਜ ਨੂੰ ਜਦੋਂ ਨਮਸਕਾਰ ਕੀਤੀ ਫਿਰ ਜਾ ਕੇ, ਤੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਫਿਰ ਪ੍ਰੇਮ ਦੇ ਨਾਲ ਬੋਲੇ ਆ।
ਇਹ ਨਹੀਂ ਕਿ ਤੁਸੀਂ ਮੇਰੇ ਤੇ ਚੜ੍ਹ ਕੇ ਆਏ ਜਾਂ ਕਿਸ ਤਰ੍ਹਾਂ ਮਾਤਾ ਜੀ ਦਾ ਸਤਿਕਾਰ ਕੀਤਾ ਜਦੋਂ ਗਏ ਆ। ਫੇਰ ਪ੍ਰੇਮ ਦੇ ਨਾਲ ਹੀ ਬੋਲਿਆ ਤੇ ਬਾਬਾ ਦਾਸੂ ਜੀ ਨੂੰ ਕਹਿਣ ਲੱਗੇ ਕਿ ਪੁੱਤਰ ਜੀ ਕੀ ਹੋਇਆ ਆ, ਇਸ ਤਰ੍ਹਾਂ ਕਿ ਕੀ ਹੋਇਆ ਹੈ? ਤੇ ਮਾਤਾ ਖੀਵੀ ਜੀ ਨੇ ਕਿਹਾ ਕਿ ਮਹਾਰਾਜ ਤੁਸੀਂ ਜਾਣੀ ਜਾਣ ਹੋਏ, ਇਹਨਾਂ ਦੇ ਕੋਲੋਂ ਗਲਤੀ ਹੋ ਗਈ, ਇਹਨਾਂ ਨੂੰ ਬਖਸ਼ ਦਿਓ। ਸਤਿਗੁਰੂ ਜੀ ਨੇ ਫਿਰ ਕਿਰਪਾ ਕੀਤੀ, ਕਹਿੰਦੇ ਕੋਈ ਗੱਲ ਨਹੀਂ, ਇਹ ਠੀਕ ਹੋ ਜਾਣਗੇ। ਮਹਾਰਾਜ ਨੇ ਆਪਣੀ ਮਿਹਰ ਦਾ ਹੱਥ ਜਿਹੜਾ ਸੀਸ ਦੇ ਉੱਪਰ ਰੱਖਿਆ, ਕਹਿੰਦੇ ਇਹਨਾਂ ਹੱਥਾਂ ਦੇ ਨਾਲ ਭਾਈ ਸੇਵਾ ਕਰੀਦੀ ਹੈ, ਗੁਰੂ ਕੇ ਪਿਆਰਿਆਂ ਦੀ ਸੇਵਾ ਕਰੀਦੀ ਆ, ਉਹਨਾਂ ਦੇ ਉੱਪਰ ਚੜ੍ਹ ਕੇ ਨਹੀਂ ਜਾਈਦਾ। ਤੇ ਜਿਹੜੇ ਚੜ੍ਹ ਕੇ ਆਉਂਦੇ ਆ, ਤੇ ਗੁਰਬਾਣੀ ਦੇ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਬਾਬਤ ਆਪਾਂ ਜਦੋਂ ਪੜ੍ਹਦੇ ਹਾਂ ਕਿ ਉਹ ਸੁਲਹੀ ਖਾਨ ਜਦੋਂ ਚੜ੍ਹ ਕੇ ਆਇਆ ਸੀ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੂੰ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ ਖਤਮ ਕਰਨ ਹਿੱਤ ਬਾਬੇ ਪ੍ਰਿਥੀ ਚੰਦ ਨੇ ਬੁਲਾ ਲਿਆ ਸੀ ਨਾ, ਤੇ ਗੁਰਬਾਣੀ ਦੇ ਵਿੱਚ ਬਚਨ ਰੱਖੇ ਨੇ, ਜੇ ਨਾ ਰੱਖੇ ਹੁੰਦੇ ਤੇ ਹੋ ਸਕਦਾ ਸੀ ਅੱਜ ਲੋਕ ਇਹਨਾਂ ਗੱਲਾਂ ਨੂੰ ਵੀ ਨਾ ਮੰਨਦੇ। ਇਹ ਤੇ ਮਹਾਰਾਜ ਜੀ ਨੇ ਗੁਰਬਾਣੀ ਦੇ ਵਿੱਚ ਬਚਨ ਰੱਖ ਦਿੱਤੇ। ਉਹ ਬ੍ਰਾਹਮਣ ਵਾਲੀ ਵੀ ਕਿ ਬ੍ਰਾਹਮਣ ਨੇ ਜ਼ਹਿਰ ਦੇ ਕੇ ਮਾਰਨ ਦਾ ਯਤਨ ਕੀਤਾ ਤੇ ਪਰ ਮਹਾਰਾਜ ਜੀ ਦਾ ਵਾਲ ਵੀ ਵਿੰਗਾ ਨਹੀਂ ਹੋਇਆ। ਲੇਪ ਨਾ ਲਾਗੋ ਤਿਲਕਾ ਮੂਲ, ਦੁਸ਼ਟ ਬ੍ਰਾਹਮਣ ਮੂਆ ਹੋਏ ਕੈ ਸੂਲ। ਫਿਰ ਜਦੋਂ ਪ੍ਰਿਥੀ ਇਹਦੀ ਸੁਲਹੀ ਖਾਨ ਦੀ ਗੱਲ ਆਉਂਦੀ ਹੈ ਤੇ ਇਹਦੇ ਬਾਬਤ ਵੀ ਮਹਾਰਾਜ ਕਹਿੰਦੇ ਸੁਲਹੀ ਤੇ ਨਾਰਾਇਣ ਰਾਖ, ਸੁਲਹੀ ਕਾ ਹਾਥ ਕਹੀ ਨਾ ਪਹੁੰਚੇ, ਸੁਲਹੀ ਹੋਏ ਮੂਆ ਨਾ ਪਾਕ। ਕਿ ਇਹ ਤੇ ਪਰਮੇਸ਼ਰ ਨੇ ਕਿਰਪਾ ਕੀਤੀ ਆ। ਕਾੜ ਕੁਠਾਰ ਖਸਮ ਸਿਰ ਕਾਟਿਆ, ਖਿਨ ਮੈਂ ਹੋਏ ਗਿਆ ਹੈ ਖਾਕ। ਕਿਉਂ ਹੋਇਆ ਉਹ? ਜਿਹੜੇ ਮਾੜਾ ਸੋਚਦੇ, ਮੰਦਾ ਚਿਤਵਤ ਚਿਤਵਤ ਪਚਿਆ ਜਿਨ ਰਚਿਆ ਤਿਨ ਦੀਨਾ ਧਾਕ। ਫਿਰ ਇੰਨੇ ਵਚਨ ਮਹਾਰਾਜ ਕਹਿੰਦੇ ਪੁੱਤਰ ਮੀਤ ਧਨ ਕਛੂ ਨਾ ਰਹਿਓ, ਛੋੜ ਗਇਓ ਸਭ ਭਾਈ ਸਾਕ। ਕਹੋ ਨਾਨਕ ਤਿਸ ਪ੍ਰਭ ਬਲਿਹਾਰੀ ਜਿਨ ਜਨ ਕਾ ਕੀਨੋ ਪੂਰਨ ਵਾਕ। ਜਿਹੜੇ ਇਸ ਤਰ੍ਹਾਂ ਚੜ੍ਹ ਕੇ ਜਾਂਦੇ ਆ ਤੇ ਜਿਹੜੇ ਪਰਮੇਸ਼ਰ ਦੇ ਪਿਆਰੇ ਨੂੰ ਤੰਗ ਕਰਦੇ ਆ, ਕਹਿੰਦੇ ਉਹਨਾਂ ਦਾ ਫਿਰ ਸਾਥ ਕੋਈ ਵੀ ਨਹੀਂ ਦਿੰਦਾ, ਸਾਰੇ ਹੀ ਉਹਨਾਂ ਦਾ ਸਾਥ ਛੱਡ ਜਾਂਦੇ। ਫਿਰ ਮਹਾਰਾਜ ਇਸ ਤਰ੍ਹਾਂ ਹੀ ਬਚਨ ਕਹਿੰਦੇ, ਜਿਹੜੇ ਮਾੜਿਆਂ ਦੇ ਉੱਪਰ ਵੀ ਜ਼ੋਰ ਕਰਦੇ, ਉਪੱਦਰ ਕਰਦੇ, ਗਰੀਬਾਂ ਉੱਪਰ ਜੇ ਖਿੰਝੇ ਦਾੜੀ ਪਾਰ ਬ੍ਰਹਮ ਸਾ ਅਗਨ ਮੈਂ ਸਾੜੀ, ਪੂਰਾ ਨਿਆਂ ਕਰੇ ਗੁਰਦੇਵ। ਇਹ ਤੇ ਪਰਮੇਸ਼ਰ ਹੈ ਜੋ ਉਹ ਪੂਰਾ ਨਿਆਂ ਕਰ ਦਿੰਦਾ ਏ। ਇੱਥੇ ਸਾਨੂੰ ਇਹਨਾਂ ਅੱਖਾਂ ਦੇ ਨਾਲ ਵੇਖਣ ਨੂੰ ਹੋ ਸਕਦਾ ਏ ਕਿ ਸਾਡੇ ਸਾਹਮਣੇ ਅਸੀਂ ਲੋਕਾਂ ਨੂੰ ਦੇਖਦੇ ਹਾਂ ਕਿ ਭਾਈ ਇਹ ਤੇ ਬੜੇ ਆਨੰਦ ਕਰ ਰਹੇ, ਬੜੇ ਚਾਅ ਕਰ ਰਹੇ, ਬੜੇ ਖੁਸ਼ ਨੇ। ਪਰ ਜਦੋਂ ਉਸ ਪਰਮੇਸ਼ਰ ਦੀ ਚੱਕੀ ਪੀਸਦੀ ਹੈ ਨਾ ਭਾਗਾਂ ਵਾਲਿਓ, ਉਹ ਬੜਾ ਫਿਰ ਬਰੀਕ ਪੀਸਿਆ ਕਰਦੀ ਏ।